ਅਕਸਰ ਹੀ ਇਹ ਗੱਲ ਆਪਾਂ ਸ਼ਰਮਾ ਜੀ ਕਰਦੇ ਹੁੰਦੇ ਹਾਂ ਵੀ ਪੁਲਿਸ ਨੂੰ ਹਰ ਪਿੰਡ ਦੇ ਚੱਪੇ ਚੱਪੇ ਦੇ ਵਿੱਚ ਕੀ ਹੋ ਰਿਹਾ ਇਹਦੇ ਬਾਰੇ ਪਤਾ ਹੈ। ਕਿਸਾਨ ਆਗੂਆਂ ਦੀਆਂ ਫੋਨ ਕਾਲਾਂ ਤੇ ਵੀ ਨਜ਼ਰ ਰੱਖੀ ਜਾਂਦੀ ਹੈ, ਉਹਨਾਂ ਦੀਆਂ ਮੀਟਿੰਗਾਂ ਤੇ ਵੀ ਨਜ਼ਰ ਰੱਖੀ ਜਾਂਦੀ ਹੈ, ਉਹਨਾਂ ਦੇ ਆਉਣ ਜਾਣ ਦੇ ਉੱਤੇ ਵੀ, ਅੱਜ ਕਿਸਾਨ ਆਗੂ ਕਿਹੜੀ ਮੰਡੀ 'ਚ ਗਿਆ, ਕੀ ਉਹਨੇ ਫਲ ਖਰੀਦਿਆ, ਇਹਦੇ ਤੇ ਵੀ ਨਜ਼ਰ ਰੱਖਦੀ ਹੈ ਕਈ ਵਾਰੀ ਇੰਟੈਲੀਜੈਂਸ, ਜਦੋਂ ਕਿਸਾਨੀ ਧਰਨੇ ਐਕਟਿਵ ਹੋਣ, ਕਿਸਾਨੀ ਸਿਆਸਤ ਐਕਟਿਵ ਹੋਵੇ। ਤਾਂ ਉਹ ਕਹਿੰਦੇ ਕਿ ਪੰਜਾਬ ਪੁਲਿਸ ਜਦੋਂ ਕਿਸਾਨਾਂ ਦੀ ਫੜੋ ਫੜਾਈ ਕਰ ਰਹੀ ਸੀ, ਇੱਕ ਮ੍ਰਿਤਕ ਕਿਸਾਨ ਆਗੂ ਦੇ ਘਰੇ ਪਹੁੰਚ ਗਈ, ਉਹਨੂੰ ਚੁੱਕਣਾ ਕਹਿੰਦੇ।
ਬਿਲਕੁਲ ਜੀ, ਇਹ ਮਾਮਲਾ ਵੀ ਲਗਭਗ ਸਰਕਾਰ ਦੇ ਦੋ ਤਿੰਨ ਪਹਿਲੂਆਂ ਨੂੰ ਉਭਾਰਦਾ ਹੈ।
ਜੀ।
ਪਹਿਲਾ ਪਹਿਲੂ, ਪੰਜਾਬ ਕੈਬਨਿਟ ਦੀ ਬੈਠਕ ਤੋਂ ਬਾਅਦ ਤੁਹਾਡੇ ਵੱਲੋਂ ਵਪਾਰੀਆਂ ਦੇ ਹਵਾਲੇ ਨਾਲ ਕੀਤੇ ਗਏ ਐਲਾਨ ਸੰਕੇਤ ਕਰਦੇ ਨੇ ਕਿ ਤੁਸੀਂ ਲੁਧਿਆਣਾ ਜਿਮਨੀ ਚੋਣ ਨੂੰ ਧਿਆਨ 'ਚ ਰੱਖ ਕੇ ਫੈਸਲਾ ਲਿਆ।
ਹੂੰ ਹੂੰ ਜੀ।
ਬਿਲਕੁਲ, ਮੁੱਖ ਮੰਤਰੀ ਹਰ ਵਰਗ ਦਾ ਹੁੰਦਾ, ਹਰ ਭਾਈਚਾਰੇ ਦਾ ਹੁੰਦਾ, ਪੂਰੇ ਸੂਬੇ ਦਾ, ਉਹਨੇ ਹਰ ਮਸਲੇ ਹੱਲ ਕਰਨੇ ਆ, ਚੰਗੀ ਗੱਲ ਹੈ।
ਹੂੰ ਹੂੰ
ਪਰ ਇੱਕ ਗਰਾਊਂਡ ਤਿਆਰ ਕਰ ਰਹੀ ਹੈ ਪੰਜਾਬ 'ਚ ਬੀਜੇਪੀ, ਜਿਹੜਾ ਗਰਾਊਂਡ ਦੇ ਉੱਤੇ, ਜਿਹੜੀ ਪਿੱਚ ਦੇ ਉੱਤੇ ਉਹ ਹਰਿਆਣਾ 'ਚ ਖੇਡੀ ਸੀ, ਲਗਭਗ ਉਹੀ ਗਰਾਊਂਡ ਪੰਜਾਬ 'ਚ ਤਿਆਰ ਹੋ ਰਿਹਾ ਹੈ ਕਿ ਵੀ ਕਿਸਾਨੀ ਨੂੰ, ਜੱਟ ਵੋਟ ਨੂੰ ਇੱਕ ਪਾਸੇ ਕਰ ਦੋ, ਬਾਕੀ ਵਰਗਾਂ ਦੇ ਵਿੱਚੋਂ ਚਾਹੇ ਉਹ ਦਲਿਤ ਸਿੱਖ ਹੈ, ਚਾਹੇ ਉਹ ਦਲਿਤ ਹਿੰਦੂ ਹੈ, ਇਹ ਚਾਹੇ ਉਹ ਮਤਲਬ ਕਿ ਹੋਰ ਵਰਗ ਹੈ, ਵਪਾਰੀ ਵਰਗ ਹੈ, ਦੁਕਾਨਦਾਰ ਵਰਗ ਹੈ, ਹਿੰਦੂ ਵਰਗ ਹੈ, ਉਹਨੂੰ ਆਪਾਂ ਆਪਣੇ ਕਲਾਵੇ 'ਚ ਲੈ ਲਈਏ।
ਹੂੰ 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 ਜੀ। ਹੂੰ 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 ਹੂੰ
ਬੀਜੇਪੀ ਇਹੀ ਜਿਹੀ ਰਣਨੀਤੀ ਤੇ ਖੇਡ ਰਹੀ ਹੈ।
ਜੀ ਜੀ।
ਕੀ ਉਸੇ ਪਿੱਚ ਤੇ ਮੁੱਖ ਮੰਤਰੀ ਭਗਵੰਤ ਮਾਨ ਖੇਡਣ ਲੱਗ ਪਏ ਨੇ?
ਹੂੰ
ਕੀ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਤਾਂ ਨਹੀਂ ਬੀਜੇਪੀ ਨੂੰ ਗਰਾਊਂਡ ਤਿਆਰ ਕਰਕੇ ਦੇ ਰਹੇ?
ਜੀ।
ਕਿਤੇ ਕੱਲ੍ਹ ਨੂੰ ਇਹਨਾਂ ਨੇ ਉਹਦੇ ਵੱਲੋਂ ਤਾਂ ਨਹੀਂ ਓਪਨਿੰਗ ਬੈਟਿੰਗ ਕਰਨੀ?
ਹੂੰ
ਕਿਤੇ ਜਿਹੜਾ ਉਹ ਡਰਾਮਾ ਹੋ ਰਿਹਾ ਕਿ ਕਦੇ ਬਿੱਟੂ ਇਹਨਾਂ ਦੇ ਦਰ ਤੇ ਆ ਗਿਆ ਤੇ ਕਦੇ ਬਿਆਨ ਹੋ ਗਿਆ, ਉਹ ਫਿਕਸ ਮੈਚ ਤਾਂ ਨਹੀਂਗਾ ਕੋਈ, ਇਹ ਦੋਵੇਂ ਇੱਕੋ ਸਕ੍ਰਿਪਟ ਦੇ ਵਿੱਚ ਖੇਡ ਰਹੇ ਹੋਣ?
ਹੂੰ
ਇਹ ਸਵਾਲ ਕਿੱਥੋਂ ਉੱਠੇ?
ਜੀ।
ਤੁਸੀਂ ਵਪਾਰੀ ਭਾਈਚਾਰੇ ਦੇ ਹਿੱਤਾਂ ਨੂੰ ਧਿਆਨ 'ਚ ਰੱਖ ਕੇ ਉਹਨਾਂ ਦੇ ਕੁਝ ਮਸਲਿਆਂ ਦਾ ਹੱਲ ਵੀ ਕੀਤਾ ਤੇ ਕਿਸਾਨਾਂ ਨੂੰ ਧਰਨਾ ਲਾਉਣ ਤੋਂ ਰੋਕਦਿਆਂ ਹੋਇਆਂ ਵੀ ਤੁਸੀਂ ਕਿਹਾ ਕਿ ਆਮ ਵਰਗ, ਲੋਕ, ਕੰਮਕਾਰ ਵਾਲੇ ਪਰੇਸ਼ਾਨ ਹੁੰਦੇ ਨੇ, ਦੁਕਾਨਦਾਰ ਵਰਗ ਪਰੇਸ਼ਾਨ ਹੁੰਦਾ, ਇਸ ਲਈ ਵੀ ਮੈਂ ਨਹੀਂ ਧਰਨਾ ਲੱਗਣ ਦਿੰਦਾ, ਤੁਸੀਂ ਜੇ ਮੰਨਦੇ ਨਹੀਂ ਤਾਂ ਜਿਹੜੀਆਂ ਮੰਗਾਂ ਮੈਂ ਮੰਨੀਆਂ ਮੇਰੀਆਂ ਉਹ ਵੀ ਖਾਰਜ, ਜਾਓ ਕਰ ਲਓ ਜੋ ਕਰਨਾ।
ਹੂੰ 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 ਜੀ ਬਿਲਕੁਲ।
ਇਹ ਮੁੱਖ ਮੰਤਰੀ ਦਾ ਤਰੀਕਾ ਹੈ।
ਹੂੰ
ਫਿਰ ਤੁਸੀਂ ਮੀਡੀਆ ਜਾ ਕੇ ਕਹਿੰਦੇ ਹੋ ਮੈਂ ਡਰਦਾ ਥੋੜਾ,
ਹੂੰ
ਮੈਂ ਡਰ ਚੋਂ ਥੋੜਾ ਮੀਟਿੰਗ ਦਿੱਤੀ ਸੀ। ਭਾਈ ਤੈਨੂੰ ਕਿਹਨੇ ਕਿਹਾ ਕਿ ਡਰ ਚੋਂ ਮੀਟਿੰਗ ਦਿੱਤੀ?
ਹੂੰ
ਸਰਕਾਰਾਂ ਦਾ ਮੀਟਿੰਗਾਂ ਕਰਦੀਆਂ ਆਈਆਂ
ਕਰਦੇ ਆਏ ਬਿਲਕੁਲ,
ਤੇ ਸਭ ਨੂੰ ਪਤਾ ਕਿ ਸਰਕਾਰ ਸਰਕਾਰ ਹੁੰਦੀ ਹੈ, ਉਹਦੇ ਕੋਲ ਪਾਵਰ ਹੁੰਦੀ ਹੈ, ਸਾਰਾ ਕੁਝ ਹੁੰਦਾ।
ਹੂੰ
ਮੈਂ ਕਹਿੰਦਾ ਜਨਾਬ, ਤੁਹਾਡੇ ਮੂੰਹ ਤੇ ਉੱਤੇ, ਤੁਹਾਡੇ ਬੁੱਲਾਂ ਦੇ ਉੱਤੇ, ਤੁਹਾਡੀ ਜੀਭ ਤੇ ਜੇ ਸ਼ਬਦ ਆਏ ਨੇ ਕਿ ਮੈਂ ਡਰਦਾ ਥੋੜਾ, ਇਹ ਸ਼ਾਇਦ ਤਾਂ ਹੀ ਆਏ ਨੇ ਕਿ ਤੁਸੀਂ ਡਰ ਗਏ ਸੀ।
ਹੂੰ
ਜੇ ਤੁਸੀਂ ਡਰੇ ਨਹੀਂ ਸੀ ਫਿਰ ਛਾਪੇਮਾਰੀ ਕਾਹਦੇ ਲਈ ਸੀ?
ਜੀ ਜੀ ਹੂੰ ਹੂੰ
ਜੇ ਤੁਸੀਂ ਕਹਿਤਾ ਸੀ ਜਾਓ ਲਾ ਲਓ ਧਰਨਾ, ਫਿਰ ਧਰਨਾ ਲੱਗਣ ਤੋਂ ਰੋਕਣ ਲਈ ਸਾਰੀ ਪੰਜਾਬ ਦੀ ਪੁਲਿਸ ਕਿਉਂ ਚੌਂਕਤੀ?
ਹੂੰ
ਰਾਤ ਨੂੰ ਦਸ ਵਜੇ, ਗਿਆਰਾਂ ਵਜੇ, ਦੋ ਵਜੇ, ਸਵੇਰੇ ਚਾਰ ਵਜੇ, ਛੇ ਵਜੇ ਪਿੰਡਾਂ 'ਚ ਦੜਰ ਦੜਰ ਕਰਦੀ ਤੁਹਾਡੀ ਪੁਲਿਸ ਫਿਰੀ।
ਸਹੀ ਹੈ।
ਇੱਥੋਂ ਤੱਕ ਕਿ ਜ਼ਿਲ੍ਹਾ ਜਾਂ ਸੂਬਾਈ ਆਗੂਆਂ ਤਾਂ ਛੱਡੋ ਗੱਲ, ਤੁਸੀਂ ਤਾਂ ਮੁਹੱਲੇ ਵਾਲੇ ਆਗੂਆਂ ਨੂੰ ਵੀ ਚੱਕਣ ਗਏ। ਇੱਥੋਂ ਤੱਕ ਕਿ ਤੁਸੀਂ ਜਿਹੜੇ ਇਸ ਦੁਨੀਆ 'ਚ ਨਹੀਂ ਰਹੇ, ਤੁਸੀਂ ਤਾਂ ਉਹਨਾਂ ਆਗੂਆਂ ਨੂੰ ਵੀ ਚੱਕਣ ਚਲੇ ਗਏ।
ਹੂੰ। ਚੱਕਣ ਚਲੇ ਗਏ, ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ।
ਇਹ ਡਰ ਨਹੀਂ ਤਾਂ ਹੋਰ ਕੀ ਹੈ ਭਾਈ।
ਹੂੰ।
ਦੋਸਾਂਝ ਕਲਾਂ ਪਿੰਡ ਅੱਜ ਮਤਲਬ ਕਿ ਦੋਸਾਂਝ ਦੇ ਨਾਂ ਤੇ, ਇਹਨਾਂ ਦਿਲਜੀਤ ਦੋਸਾਂਝ ਦੇ ਨਾਂ ਤੇ ਦੁਨੀਆ ਭਰ 'ਚ ਪਹਿਚਾਣਿਆ ਜਾਂਦਾ ਪਿੰਡ।
ਜੀ। ਹਾਂਜੀ, ਹਾਂਜੀ।
ਪਰ ਉਸ ਤੋਂ ਪਹਿਲਾਂ ਵੀ ਇਹ ਹੋਰ ਕਿੰਨੀਆਂ ਸ਼ਖਸੀਅਤਾਂ ਦੇ ਨਾਮ ਨਾਲ ਜਾਣਿਆ ਜਾਂਦਾ ਪਿੰਡ ਇਹ, ਹੈ ਨਾ।
ਜੀ।
ਉਹਦੇ ਵਿੱਚ ਕਿਸਾਨ ਆਗੂ ਵੀ ਨੇ, ਉਹਦੇ ਵਿੱਚ ਯੂਨੀਅਨ ਆਗੂ ਵੀ ਨੇ, ਉਹਦੇ ਵਿੱਚ ਕਾਮਰੇਡ ਖੱਬੀਆਂ ਧਿਰਾਂ ਦੇ ਜੰਮੇ ਨੁਮਾਇੰਦੇ ਵੀ ਨੇ, ਉਹਦੇ ਵਿੱਚ ਸੁਸ਼ੀਲ ਦੋਸਾਂਝ ਵਰਗਾ ਲੇਖਕ ਵੀ ਹੈ। ਸੋ ਬੜੇ ਤਰੀਕਿਆਂ ਤੋਂ ਜਾਣਿਆ ਜਾਂਦਾ।
ਬੜੇ ਨੇ, ਬਿਲਕੁਲ ਸਹੀ, ਬਿਲਕੁਲ ਸਹੀ।
ਸੋ ਉਸ ਪਿੰਡ ਦੇ ਵਿੱਚ ਜਿਹੜਾ ਨਾਮੀ ਗ੍ਰਾਮੀ ਪਿੰਡ ਹੈ, ਉਸੇ ਪਿੰਡ ਦੇ ਵਿੱਚ ਪੁਲਿਸ ਚੌਂਕੀ ਹੈ। ਤੇ ਇੱਕ ਸਾਲ ਪਹਿਲਾਂ ਲਗਭਗ ਵੀਹ ਗਿਆਰਾਂ ਵੀਹ ਸੌ ਤੇਈ ਨੂੰ, ਮਤਲਬ ਪਿਛਲੇ ਸਾਲ ਦੇ ਨਵੰਬਰ ਮਹੀਨੇ 'ਚ ਸਰਦਾਰ ਸ਼ਿੰਗਾਰਾ ਸਿੰਘ ਦੋਸਾਂਝ ਕਿਸਾਨ ਆਗੂ ਚੜ੍ਹਾਈ ਕਰ ਗਿਆ ਸੀ ਤੇ ਜ਼ਿਲ੍ਹਾ ਪ੍ਰਸ਼ਾਸਨ ਉੱਥੇ ਢੁਕਿਆ ਸੀ ਉਸ ਦਿਨ,
ਹੂੰ, ਹੂੰ। ਹੂੰ।
ਪੁਲਿਸ ਪ੍ਰਸ਼ਾਸਨ ਵੀ, ਜ਼ਿਲ੍ਹਾ ਪ੍ਰਸ਼ਾਸਨ ਵੀ।
ਹੂੰ।
ਤੇ ਹੁਣ ਜਦੋਂ ਮੁੱਖ ਮੰਤਰੀ ਸਾਹਿਬ ਨੇ ਹੁਕਮ ਦਿੱਤੇ ਤਾਂ ਉਹਨਾਂ ਦੇ ਘਰੇ ਵੀ ਬੂਹਾ ਖੜਕਾਤਾ ਪੁਲਿਸ ਨੇ ਜੀ ਕਿ ਸ਼ਿੰਗਾਰਾ ਸਿੰਘ ਨੂੰ ਚੱਕਣਾ।
ਠੀਕ ਹੈ ਜੀ।
ਉਹਨਾਂ ਦੀ ਧਰਮ ਪਤਨੀ ਕਹਿੰਦੀ ਭਾਈ ਸ਼ਰਮ ਕਰੋ ਕੁਛ ਮਾੜੀ ਮੋਟੀ,
ਹੂੰ।
ਪਿੰਡ 'ਚ ਚੌਂਕੀ ਹੈ, ਤੁਸੀਂ ਸਾਰਾ ਕੁਝ ਜਾਣਦੇ ਹੋ ਤੇ ਤਾਂ ਵੀ ਆਹ ਹਾਲ ਹੈ ਤੁਹਾਡਾ।
ਸਹੀ, ਸਹੀ, ਬਿਲਕੁਲ।
ਸੋ ਇਹ ਡਰ ਕਿਉਂ ਹੈ ਕਿ ਇੰਨਾ ਕੁਛ ਭੁੱਲ ਗਏ ਤੁਸੀਂ, ਜਾਂ ਮੁੱਖ ਮੰਤਰੀ ਸਾਹਿਬ ਦੇ ਹੁਕਮ ਇੰਨੇ ਸਖਤ ਸੀ।
ਹੂੰ। ਹੂੰ।
ਦੂਸਰੇ ਪਾਸੇ
ਜੀ।
ਜੇਕਰ ਮੁੱਖ ਮੰਤਰੀ ਸਾਹਿਬ ਇਹ ਧਰਨਾ ਇਸ ਲਈ ਰੋਕਣਾ ਚਾਹੁੰਦੇ ਸੀ ਕਿ ਆਮ ਲੋਕ ਪਰੇਸ਼ਾਨ ਹੁੰਦੇ, ਆਮ ਲੋਕਾਂ ਨੂੰ ਮੁਸ਼ਕਲ ਆਉਂਦੀ ਹੈ, ਫਿਰ ਤੁਸੀਂ ਕਿਸਾਨਾਂ ਵਾਲੇ ਪਾਸੇ ਨਾ ਖੜ ਕੇ ਆਮ ਲੋਕਾਂ ਵਾਲੇ ਪਾਸੇ ਖੜ ਕੇ ਹੀ ਮਸਲੇ ਨੂੰ ਹੱਲ ਕਰਨ ਲਈ ਜਾਂਦੇ, ਨਾ ਕਿ ਖਲਾਰਾ ਪਾਉਣ ਲਈ।
ਹੂੰ, ਹੂੰ। ਜੀ, ਜੀ, ਬਿਲਕੁਲ।
ਤੁਸੀਂ ਉਹਨਾਂ ਲੋਕਾਂ ਦੇ ਹਵਾਲੇ ਨਾਲ ਹੱਲ ਕਰ ਦਿੰਦੇ ਕਿ ਮੈਂ ਲੋਕਾਂ ਨੂੰ ਪਰੇਸ਼ਾਨੀ ਨਹੀਂ ਆਉਣ ਦੇਣੀ,
ਹੂੰ।
ਪਰ ਤੁਸੀਂ ਗੱਲਾਂ ਲੋਕਾਂ ਨੂੰ ਪਰੇਸ਼ਾਨੀ ਨਾ ਆਉਣ ਦੇਣ ਦੀਆਂ ਕਰ ਰਹੇ ਹੋ ਤੇ ਪਰ ਸਾਰੇ ਪੰਜਾਬ ਨੂੰ ਤੁਸੀਂ ਅੱਜ ਪਰੇਸ਼ਾਨੀ ਚ ਪਾਤਾ।
ਦੇ ਰਹੇ ਹੋ ਪਰੇਸ਼ਾਨੀ। ਹੂੰ, ਸਹੀ, ਸਹੀ, ਬਿਲਕੁਲ ਸਹੀ।
ਜਿਸ ਤਰ੍ਹਾਂ ਛਾਪੇਮਾਰੀ ਹੋਈ, ਛਾਪੇਮਾਰੀ ਤੋਂ ਬਾਅਦ ਕੁਝ ਚੱਕ ਲਏ, ਮਤਲਬ ਸੱਤਰ ਸਾਲ ਅੱਸੀ ਸਾਲ ਹੈ ਨਾ, ਉਹ ਲੀਡਰ ਵੀ ਚੱਕੇ ਹੈ।
ਹੂੰ, ਹੂੰ। ਬਿਲਕੁਲ ਜੀ, ਬਿਲਕੁਲ। ਹੂੰ।
ਕਈ ਤੁਹਾਨੂੰ ਇਸ ਲਈ ਰੜਕਦੇ ਨੇ ਕਿ ਤੁਹਾਡੀ ਕੁਰਸੀ ਦੇ ਦਾਅਵੇਦਾਰ ਬਣ ਰਹੇ ਸੀ ਉਹ, ਇਸ ਲਈ ਵੀ ਚੱਕੇ ਹੈ।
ਹੂੰ, ਹੂੰ, ਹੂੰ। ਹੂੰ।
ਉਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਜਿਹੜੇ ਘਰੇ ਨਹੀਂ ਗਏ, ਇੱਧਰ ਉੱਧਰ ਹੋ ਗਏ, ਪੁਰਾਣੇ ਤਜਰਬੇ ਸੀ ਜਾਂ ਮੌਕਾ ਬਚ ਗਏ, ਉਹ ਚਲੋ ਨਹੀਂ ਫੜੇ ਗਏ, ਪਰ ਅੱਜ ਟਰੈਕਟਰ ਟਰੈਲੀਆਂ ਲੈ ਕੇ ਤੁਰੇ ਹੋਏ ਨੇ ਉਹ ਚੰਡੀਗੜ੍ਹ ਕਨੀ।
ਸਹੀ, ਸਹੀ। ਹੂੰ। ਸਹੀ, ਸਹੀ ਜੀ, ਬਿਲਕੁਲ ਸਹੀ ਹੈ।
ਤੇ ਜਿਹੜਾ ਇੱਕ ਧਰਨਾ ਚੰਡੀਗੜ੍ਹ ਦੀ ਕਿਸੇ ਇੱਕ ਸੜਕ ਤੇ ਲੱਗਣਾ ਸੀ, ਜਾਂ ਜੇ ਤੁਸੀਂ ਗਰਾਊਂਡ ਦੇ ਦਿੰਦੇ ਚੰਡੀਗੜ੍ਹ 'ਚ ਕਿਤੇ ਆ ਕੇ ਤਾਂ ਗਰਾਊਂਡ 'ਚ ਲੱਗ ਜਾਣਾ ਸੀ, ਅੱਜ ਉਹ ਧਰਨੇ ਪੰਜਾਬ ਦੀਆਂ ਚਾਰ ਸੌ ਪੰਜ ਸੌ ਸੜਕਾਂ ਤੇ ਲੱਗ ਰਹੇ ਨੇ ਇਸ ਵਕਤ ਜਦੋਂ ਆਪਾਂ ਗੱਲ ਕਰ ਰਹੇ ਹਾਂ।
ਹੂੰ, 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 ਹੂੰ। ਹੂੰ। ਜੀ, ਜੀ, ਬਿਲਕੁਲ ਸਹੀ।
ਜਿੱਥੇ ਪੁਲਿਸ ਰੋਕ ਰਹੀ ਹੈ ਉੱਥੇ ਟਕਰਾਅ ਹੋ ਰਿਹਾ, ਉੱਥੇ ਹੀ ਬੈਠ ਰਹੇ ਨੇ। ਤੇ ਆਹ ਪੰਜ ਸੌ ਧਰਨੇ ਲਵਾ ਕੇ ਤੁਸੀਂ ਕਿਹਨਾਂ ਨੂੰ ਖੁਸ਼ ਕਰਨਾ ਚਾਹੁੰਦੇ ਹੋ ਤੇ ਕਿਹਨਾਂ ਨੂੰ ਨਾਰਾਜ਼ ਕਰਨਾ ਚਾਹੁੰਦੇ ਹੋ?
ਹੂੰ। ਠੀਕ ਹੈ।
ਇਹ ਕਿਹਦੇ ਲਈ ਗਰਾਊਂਡ ਤਿਆਰ ਹੋ ਰਿਹਾ? ਕਿਤੇ ਬੀਜੇਪੀ ਲਈ ਤਾਂ ਨਹੀਂ ਖੇਡ ਰਹੇ ਮੁੱਖ ਮੰਤਰੀ ਸਾਹਿਬ? ਮੈਨੂੰ ਤਾਂ ਇਹ ਵੀ ਸ਼ੰਕੇ ਤੋਂ ਹੋ ਗਏ।
ਹੂੰ, ਜੀ, ਬਿਲਕੁਲ ਸਹੀ ਹੈ। ਜਦੋਂ ਇੱਕ ਪਾਸੇ ਦਾਅਵੇ ਕਰਨਾ ਵੀ ਸਾਨੂੰ ਸਾਰਾ ਪਤਾ, ਦੂਜੇ ਪਾਸੇ ਮ੍ਰਿਤਕ ਕਿਸਾਨਾਂ ਨੂੰ ਵੀ ਪਰੇਸ਼ਾਨ ਕਰ ਰਹੇ ਹੋ, ਉਹਨਾਂ ਦੇ ਪਰਿਵਾਰਾਂ ਨੂੰ ਵੀ ਪਰੇਸ਼ਾਨ ਕਰ ਰਹੇ ਹੋ। ਸ਼ਰਮਾ ਜੀ, ਸੋਸ਼ਲ ਮੀਡੀਆ ਤੁਸੀਂ ਵੀ ਦੇਖਦੇ ਹੋਵੋਗੇ, ਮੁੱਖ ਮੰਤਰੀ ਸਾਹਿਬ ਜਿਹੜੀਆਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਦਿੱਲੀ ਦੇ ਵਿੱਚ ਮੀਡੀਆ ਦੇ ਨਾਲ ਗੱਲਾਂ ਬਾਤਾਂ ਕਰਦੇ ਹੁੰਦੇ ਸੀ ਨਾ ਕਿ ਸਰਕਾਰਾਂ ਦੇ ਆਹ ਕੰਮਕਾਰ ਆ, ਜਾਂ ਅਸੀਂ ਦਿੱਲੀ ਕਿਸਾਨ ਤਾਂ ਆਉਣਾ ਚਾਹੁੰਦੇ ਨੇ ਕਿਉਂਕਿ ਸਰਕਾਰ ਨੂੰ ਮਿਲਣਾ ਚਾਹੁੰਦੇ ਨੇ। ਅੱਜ ਉਹ ਤੁਹਾਡੀਆਂ ਪੁਰਾਣੀਆਂ ਵੀਡੀਓ ਲੋਕ ਕੱਢ ਕੇ ਦੇਖ ਰਹੇ ਨੇ। ਜਿਹੜੇ ਮੁੱਖ ਹਾਂਜੀ ਹਾਂਜੀ
ਹਾਂ, ਪਾ ਰਹੇ ਨੇ। ਅਗਲੇ ਕਹਿੰਦੇ ਅਗਲੇ ਕਹਿੰਦੇ ਲਾਹੌਰ ਥੋੜਾ ਦਿੱਲੀ, ਆਪੇ ਕਹਿ ਰਹੇ ਹੋ ਤੁਸੀਂ।
ਹਾਂ, ਆਪ ਹੀ ਕਹਿ ਰਹੇ ਹੋ, ਹਾਂਜੀ ਬਿਲਕੁਲ। ਤੇ ਜਿਹੜੀ ਦੂਜੀ ਗੱਲ ਆ, ਪ੍ਰਕਾਸ਼ ਸਿੰਘ badal ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਆਪਾਂ ਨੂੰ ਪਤਾ ਉਹਨਾਂ ਦੀ ਆਲੋਚਨਾ ਬਹੁਤ ਹੁੰਦੀ ਰਹੀ। ਲੋਕ ਪੁਰਾਣੀਆਂ ਵੀਡੀਓ ਕੱਢ ਕੇ ਦਿਖਾ ਰਹੇ ਨੇ ਕਿ ਆਹ ਦੇਖੋ, ਤੁਹਾਡੇ ਨਾਲ ਤਾਂ ਪ੍ਰਕਾਸ਼ ਸਿੰਘ badal ਚੰਗੇ ਸੀਗੇ, ਉਹ ਵਿਰੋਧੀਆਂ ਨੂੰ ਘੱਟੋ ਘੱਟ ਧਰਨਾ ਦੇਣ ਵਾਲਿਆਂ ਦੇ ਨਾਲ ਗੱਲ ਕਰਨ ਦੀ ਤਾਂ ਲਿਆਕਤ ਸੀਗੀ ਉਹਨਾਂ ਨੂੰ। ਹਾਲਾਂਕਿ ਆਪਾਂ ਨੂੰ ਵੀ ਪਤਾ ਉਹਨਾਂ ਦੇ ਰਾਜ ਦੇ ਵਿੱਚ ਕੀ ਕੁਝ ਹੋਇਆ, ਦੱਸਣ ਦੀ ਲੋੜ ਨਹੀਂ ਹੈ।
ਉਹ ਉਹਨਾਂ ਉਹਨਾਂ ਨੂੰ ਬੜਾ ਤਰੀਕਾ ਸੀ, ਅੱਛਾ ਆ ਜਾਓ ਜੀ, ਮੈਂ ਚਾਹ ਧਰੀ ਹੈ ਜੀ, ਚਾਹ ਪੀ ਲਓ ਜੀ ਪਹਿਲਾਂ, ਮਤਲਬ ਤਰੀਕਾ ਸੀ, badal ਨੂੰ ਗੱਲ ਕਰਨੀ ਆਉਂਦੀ ਸੀ।
ਹਾਂਜੀ ਹਾਂਜੀ ਬਿਲਕੁਲ। ਹੂੰ, ਤਰੀਕਾ, ਹਾਂਜੀ ਬਿਲਕੁਲ। ਸੋ ਲੋਕ ਤੁਹਾਡੇ ਤੋਂ ਤਵੱਕੋ ਕਰਦੇ ਨੇ। ਆਪਾਂ ਕੱਲ ਵੀ ਚੇਅਰ ਦੀ ਗੱਲ ਕੀਤੀ ਸੀ, ਕੁਰਸੀ ਦੀ ਗੱਲ ਕੀਤੀ ਸੀ, ਕੱਲ ਵੀ ਆਪਾਂ ਮਰਿਆਦਾ ਦੀ ਗੱਲ ਕੀਤੀ ਸੀ, ਸਾਰੀਆਂ ਗੱਲਾਂ ਕੀਤੀਆਂ ਸੀਗੀਆਂ। ਪਰ ਜੇ ਉਸ ਅਹੁਦੇ ਦੇ ਮੁਤਾਬਕ ਤੁਸੀਂ ਵਿਚਰੋਗੇ ਨਹੀਂ ਤਾਂ ਤੁਹਾਡੇ ਤੁਹਾਨੂੰ ਲੋਕ ਕਿਵੇਂ ਪੇਸ਼ ਕਰਨਗੇ, ਤੁਹਾਨੂੰ ਕਿਵੇਂ ਯਾਦ ਕਰਨਗੇ?